ਪਹਿਲੀ ਗੱਲ ਕੀਤੀ ਹੈ ਤੁਸੀਂ ਨਸ਼ਿਆਂ ਵਾਲਿਆਂ ਦੀ। ਨਸ਼ਿਆਂ ਦੇ ਵਿੱਚ ਜਿਹੜੀ ਇਹਨਾਂ ਕਿਹਾ ਸੀ ਗੈਂਗਸ, 72 ਘੰਟੇ ਦਾ ਨੋਟਿਸ ਦਿੰਦੇ ਅਸੀਂ, ਕੀ ਗੈਂਗਸ ਖਤਮ ਹੋ ਗਏ? ਨਹੀਂ ਖਤਮ ਹੋਏ, ਨਾ ਖਤਮ ਹੋ ਸਕਦੇ। ਇਹਨਾਂ ਨੇ ਇਹ ਗੱਲ ਕਹੀ, ਇਹਨਾਂ ਨੇ 4856 ਵਿਅਕਤੀ ਗ੍ਰਿਫਤਾਰ ਕੀਤੇ ਨੇ ਇਸ 72 ਘੰਟਿਆਂ ਦੇ ਵਿੱਚ, 80 ਪੀਓ ਗ੍ਰਿਫਤਾਰ ਕੀਤੇ ਨੇ। ਡੀਜੀਪੀ ਇਹ ਗੱਲ ਕਹਿੰਦਾ ਵੀ 60 ਗੈਂਗਸਟਰ ਵਿਦੇਸ਼ਾਂ ਤੋਂ ਆਪਰੇਟ ਕਰ ਰਹੇ ਨੇ, ਜਿਨ੍ਹਾਂ ਦੀ 23 ਦੀ ਹਵਾਲਗੀ ਲਈ ਅਸੀਂ ਆਪਣੀ ਪ੍ਰਕਿਰਿਆ ਲਗਭਗ ਪੂਰੀ ਕਰ ਚੁੱਕੇ ਤੇ ਬਾਕੀ 37 ਦੀ ਪ੍ਰਕਿਰਿਆ ਅਸੀਂ ਸ਼ੁਰੂ ਕਰ ਦਿੱਤੀ ਹੈ। ਉਹ ਵਿਦੇਸ਼ਾਂ ਤੋਂ ਆਉਂਦੇ ਆ ਜਾਂ ਨਹੀਂ, ਉਹ ਸਿਸਟਮ ਸਲੋ ਹੁੰਦਾ। ਤੁਹਾਡੇ ਕੋਲ ਅੰਮ੍ਰਿਤਪਾਲ ਮਹਿਰੋਂ ਤਾਂ ਇੱਥੋਂ ਮੰਗਾਇਆ ਨਹੀਂ ਗਿਆ ਦੁਬਈ ਤੋਂ, ਬਾਕੀ ਕੀ ਰਹਿ ਗਿਆ? ਪਿੱਛੇ ਜੇ ਬੜਾ ਚੱਲਿਆ ਸੀ ਜੋ ਫੜਿਆ ਗਿਆ ਕਿਤੇ, ਕਹਾਣੀ ਮੁੜ ਕੇ ਸੁਣੀ ਨਹੀਂ ਕੀ। ਜਿਹੜੀ ਗੈਂਗਸਟਰਾਂ ਦੀ ਗੱਲ ਹੈ, ਨਸ਼ਿਆਂ ਦੀ ਗੱਲ ਹੈ, ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਇਹਨਾਂ ਨੂੰ ਨਾ ਖਤਮ ਕਰ ਸਕਦੇ ਆ ਤੇ ਨਾ ਮੁਕਾ ਸਕਦੇ। ਨਸ਼ੇ ਅੱਜ ਵੀ ਧੜੱਲੇ ਨਾਲ ਵਿਕ ਰਹੇ ਆ। ਦੋ ਦੋ ਤਿੰਨ ਬੰਦੇ ਤੁਸੀਂ ਵੇਖੋ, ਬੱਚੇ ਜਿਹੜੇ ਆ ਉਹ ਟੀਕੇ ਲਾ ਕੇ ਮਰ ਰਹੇ ਨੇ। ਸਿੰਥੈਟਿਕ ਡਰੱਗ ਦਾ ਕਿੰਗ, ਸਿੰਥੈਟਿਕ ਡਰੱਗ ਜਿਹੜੀ ਸੀ ਉਹਦਾ ਕਿੰਗ ਕੌਣ ਸੀਗਾ? ਰਾਜਾ ਕੰਦੋਲਾ, ਜਿਹਦੀ ਕੱਲ ਡੈਥ ਹੋਈ ਹੈ 56 ਸਾਲ ਦੀ ਉਮਰ ਦੇ ਵਿੱਚ। ਸਿੰਥੈਟਿਕ ਡਰੱਗ ਇਹ ਲੈ ਕੇ ਆਇਆ ਸੀਗਾ, ਜਿਹਨੂੰ ਆਈਸ ਦਾ ਬਾਦਸ਼ਾਹ ਕਹਿੰਦੇ ਅਸੀਂ। ਆਈਸ ਇੱਕ ਨਸ਼ੀਲਾ ਪਦਾਰਥ ਤਿਆਰ ਕੀਤਾ ਜਾਂਦਾ ਵਾ ਕੁਝ ਚੀਜ਼ਾਂ ਪਾ ਕੇ, ਦਿੱਲੀ ਤੋਂ ਲਿਆ ਕੇ ਇੱਥੇ ਪੰਜਾਬ 'ਚ ਲੈਬ ਬਣਾਈ ਸੀ ਤੇ ਉਹਨੇ ਉੱਥੋਂ ਲਾਈ ਸ਼ੁਰੂ ਕੀਤੀ ਸੀ। ਉਸ ਸਿੰਥੈਟਿਕ ਡਰੱਗ ਜਿਹੜਾ ਵਾ ਬਹੁਤ ਖਤਰਨਾਕ। ਇਸੇ ਕਰਕੇ ਅਸੀਂ ਕਹਿੰਦੇ ਜਿਹੜੇ ਸਾਡੇ ਕੁਦਰਤੀ ਨਸ਼ੇ ਨੇ, ਜੇ ਕਿਤੇ ਉਹ ਹੋਣ ਤੇ ਬੰਦੇ ਮਰਨ, ਜਿਸ ਤਰੀਕੇ ਨਾਲ ਬੰਦੇ ਮਰ ਰਹੇ ਨੇ। ਰਾਜਾ ਕੰਧੋਲਾ ਜਿਹੜਾ ਯੂਕੇ ਗਿਆ, ਯੂਕੇ ਜਾ ਕੇ ਜਲਦੀ ਅਮੀਰ ਹੋਣ ਦੀ ਖਾਤਰ ਉੱਥੇ ਸਿੰਥੈਟਿਕ ਡਰੱਗ ਸ਼ੁਰੂ ਵੇਚਣੀ ਕਰ ਦਿੱਤੀ। ਉੱਥੋਂ ਦੀ ਏਜੰਸੀਆਂ ਨੇ ਪਿੱਛਾ ਕੀਤਾ ਤੇ ਇਹ ਭੱਜ ਗਿਆ ਜ਼ਿੰਬਾਬਵੇ ਦੇ ਵਿੱਚ, ਉੱਥੇ ਫੜਿਆ ਗਿਆ, ਉੱਥੇ ਜੇਲ੍ਹ 'ਚ ਰਿਹਾ। ਉੱਥੋਂ ਇਹਦੀ ਬਾਤ ਜੇਲ੍ਹ ਜਦੋਂ ਸਜ਼ਾ ਪੂਰੀ ਹੋ ਗਈ, ਇੱਥੇ ਭੇਜਣਾ ਸੀਗਾ ਇਹਨੇ, ਫਿਰ ਜੇ ਵਾਪਸ ਯੂਕੇ ਜਾਂਦਾ ਤੇ ਯੂਕੇ 'ਚ ਫੜਿਆ ਜਾਣਾ ਸੀ। ਇਹ ਇੰਡੀਆ ਆ ਗਿਆ, ਇੰਡੀਆ ਆ ਕੇ ਇਹਨੇ ਕੰਮ ਫਿਰ ਸ਼ੁਰੂ ਕਰਤਾ। ਔਰ ਇਹਦੇ ਲਿੰਕ ਬਕਾਇਦਾ ਤੌਰ ਤੇ ਇੱਕ ਜਿਹੜਾ ਹੈਗਾ ਸਾਡਾ ਜਗਦੀਸ਼ ਭੁੱਲਰ, ਉਹਨਾਂ ਨਾਲ ਜੁੜਦੇ ਨੇ, ਤੇ ਜੇ ਜਗਦੀਸ਼ ਭੁੱਲਰ ਨਾਲ ਜੁੜਦੇ ਆ ਤੇ ਫਿਰ ਉਹਦੇ ਨਾਲ ਬਿਕਰਮ ਮਜੀਠੀਆ ਨਾਲ ਵੀ ਜੁੜਦੇ। ਇਹ ਇੱਕ ਜਾਂਚ ਦਾ ਵਿਸ਼ਾ, ਨਾ ਕਿਸੇ ਜਾਂਚ ਕੀਤੀ ਨਾ ਕਰਨੀ। ਇਹਦਾ ਮਤਲਬ ਕਹਿ ਸਕਦੇ ਵੀ ਰਾਜਾ ਕੰਧੋਲਾ ਦੀ ਡੈਥ ਤੋਂ ਬਾਅਦ ਉਹ ਜਾਂਚ ਖੂਹ ਖਾਤੇ ਪੈ ਗਈ ਤੇ ਬਿਕਰਮ ਮਜੀਠੀਆ ਨੂੰ ਇਹ ਚੋਂ ਕੁਝ ਰਾਹਤ ਮਿਲ ਗਈ।
ਜੇ ਉਹਦੀ ਜਾਂਚ ਹੋ ਜਾਂਦੀ ਰਾਜਾ ਘਨੌਲਾ ਜਿਉਂਦਿਆਂ, ਤੇ ਇਹ ਨੈਚੁਰਲ ਸੀ, ਸਿੰਥੈਟਿਕ ਡਰੱਗ ਦੀਆਂ ਜਿਹੜੀਆਂ ਸੀ ਨਾ ਤਾਰਾਂ, ਉਹ ਮਜੀਠੀਆ ਨੂੰ ਜੁੜ ਸਕਦੀਆਂ ਸੀ। ਹੁਣ ਸਿੰਥੈਟਿਕ ਡਰੱਗ ਜਿਹੜੀ ਇਹ ਇੱਕ ਲੈਬ 'ਚ ਬਣਦੀ ਹੈ। ਲੈਬ 'ਚ ਬਣਨ ਤੋਂ ਬਾਅਦ ਫਿਰ ਜਦੋਂ ਇਹ ਟੀਕੇ ਲੱਗਦੇ ਨੇ, ਕਿਤੇ ਮਾੜੀ ਜਿਹੀ ਓਵਰਡੋਜ਼ ਲੱਗ ਗਈ ਤੇ ਬੰਦਾ ਗਿਆ, ਤਾਂ ਬੰਦੇ ਮਰ ਰਹੇ ਨੇ, ਉਹ ਗਾਂਹ ਵੀ ਮਰਦੇ ਰਹਿਣੇ ਨੇ। ਜਿੰਨੇ ਮਰਜ਼ੀ ਦਾਅਵੇ ਤੇ ਵਾਅਦੇ ਸਰਕਾਰਾਂ ਕਰ ਲੈਣ, ਉਹਦੇ ਤੇ ਕਾਮਯਾਬੀ ਮਿਲਣੀ ਬਹੁਤ ਮੁਸ਼ਕਲ, ਕਿਉਂ ਸਰਕਾਰਾਂ ਆਪ ਸਿੰਸੀਅਰ ਨਹੀਂ। ਇਹ ਨਸ਼ੇ ਉਦੋਂ ਰੁਕਣਗੇ ਜਦੋਂ ਬਕਾਇਦਾ ਤੌਰ ਤੇ ਤੁਸੀਂ ਇਹਨਾਂ ਦੀ ਜਿਹੜੀ ਸਪਲਾਈ ਲਾਈਨ ਕੱਟੋਗੇ। ਰਾਜਾ ਘਨੌਲਾ ਤੇ ਮਰ ਗਿਆ ਕਿ ਉਹਦੇ ਤੇ 2 ਕੇਸਾਂ ਸਜ਼ਾ ਉਹਨੂੰ ਹੋਈ ਸੀ, ਉਹਦੀ ਘਰ ਨੂੰ 3 ਸਾਲ ਦੀ ਸਜ਼ਾ ਹੋਈ ਸੀਗੀ ਤੇ ਹੁਣ ਬੰਬੇ 'ਚ ਰਹਿੰਦਾ ਸੀ, ਜਿੱਥੇ ਡੈਥ ਹੋਈ ਹਾਰਟ ਅਟੈਕ ਨਾਲ ਉਹਦੀ 56 ਸਾਲ ਦੀ ਉਮਰ ਦੇ ਵਿੱਚ। ਇਸ ਕਰਕੇ ਸੁਖਵਿੰਦਰ ਜੀ, ਸਾਰਾ ਸਰਕਾਰਾਂ ਸਿੰਸੀਅਰ ਨਹੀਂ ਹੈਗੀਆਂ ਵੀ ਲੋਕ ਇੱਧਰ ਉਲਝੇ ਰਹਿਣ ਤੇ ਇਹਦੇ ਤੇ ਸਾਡੀ ਜਿਹੜੀ ਆ ਉਹ ਕਮਲ ਕੋਈ ਪੁੱਛੇ ਤੁਹਾਨੂੰ ਕੀ ਕਰ ਰਹੇ ਕੀ ਨਹੀਂ ਕਰ ਰਹੇ। ਜਦੋਂ ਵੀ ਲੋਕਾਂ ਦਾ ਧਿਆਨ ਸਰਕਾਰ ਵਾਲੇ ਪਾਸੇ ਹੁੰਦਾ, ਸਰਕਾਰ ਇਹੋ ਜਿਹਾ ਸ਼ੋਸ਼ਾ ਛੱਡਦੀ ਹੈ, ਲੋਕੀ ਉੱਧਰ ਤੁਰ ਪੈਂਦੇ, ਜਿਹੜੀ ਉਹ ਮੁਹਿੰਮ ਸ਼ੁਰੂ ਕੀਤੀ ਉਹਨੂੰ ਭੁੱਲ ਜਾਂਦੇ। ਦੂਸਰੀ ਚੀਜ਼ ਅਸੀਂ ਫਿਰ ਕਹਿੰਦੇ ਵੀ ਸਾਨੂੰ ਦੋ ਚੀਜ਼ਾਂ ਦੇ ਦਿਓ, ਇੱਕ ਐਜੂਕੇਸ਼ਨ, ਇੱਕ ਸਿਹਤ ਸੇਵਾਵਾਂ। ਕਦੀ ਵੀ ਸਰਕਾਰਾਂ ਤੁਹਾਨੂੰ ਇਹ ਦੋ ਚੀਜ਼ਾਂ ਦੇਣ ਦੀ ਕਮਿਟਮੈਂਟ ਨਹੀਂ ਕਰਨਗੀਆਂ, ਇਹਦੇ ਲਈ ਵਚਨਬੱਧ ਨਹੀਂ ਹੋਣਗੀਆਂ। ਇਹਨਾਂ ਨੂੰ ਪਤਾ ਜੇ ਲੋਕ ਪੜ੍ਹੇ ਲਿਖੇ ਹੋਣਗੇ ਤੁਹਾਨੂੰ ਸਵਾਲ ਪੁੱਛਣਗੇ। ਜੇ ਸਿਹਤ ਸੇਵਾਵਾਂ ਮਿਲ ਗਈਆਂ ਤੇ ਲੋਕਾਂ ਨੂੰ ਜਿਹੜੀ ਆ ਉਹ ਮੁੜ ਕੇ ਬਿਮਾਰੀ ਆਟੋਮੈਟਿਕਲੀ ਘਟਣੀ ਹੈ। ਇਸ ਕਰਕੇ ਸਰਕਾਰਾਂ ਸਿੰਸੀਅਰ ਨਹੀਂ, ਉੱਦਾਂ ਤੁਹਾਨੂੰ ਦਾਲ ਆਟਾ ਦੇ ਦੇਣਗੇ, ਫ੍ਰੀ ਦੇ ਦੇਣਗੇ ਤੁਹਾਨੂੰ। ਵੇਖੋ ਤੁਸੀਂ ਕਿਸੇ ਸਰਕਾਰ ਤੇ ਉਂਗਲ ਉਠਾਓ, ਕਿਸੇ ਨੂੰ ਫਰਕ ਨਹੀਂ ਪੈਂਦਾ, ਪਾਰਟੀ ਤੋਂ। ਜਦੋਂ ਸਿਸਟਮ ਤੇ ਉਂਗਲ ਉਠਾਓਗੇ ਨਾ, ਸਿਸਟਮ ਦੀ ਗੱਲ ਕਰੋਗੇ, ਉਦੋਂ ਤੁਹਾਡੇ ਖਿਲਾਫ ਸਰਕਾਰ ਕਾਰਵਾਈ ਕਰੇਗੀ ਵੀ ਸਿਸਟਮ 'ਚ ਗੜਬੜ ਹੈਗੀ ਤੇ ਗੜਬੜ ਸਿਸਟਮ ਦੇ ਵਿੱਚ। ਇਸ ਕਰਕੇ ਹੁਣ ਵੇਖੋ ਜਿਹੜੀ ਅਕਾਲਗੜ੍ਹ ਦੇ ਵਿੱਚ ਪਿੰਡ ਦੇ ਵਿੱਚ ਇੱਕ 30 ਸਾਲਾਂ ਦੀ ਕੁੜੀ ਸਰਬਜੀਤ ਕੌਰ ਮੁੱਲਾਂਪੁਰ ਜਾਂਦੀ ਖਰੀਦਦਾਰੀ ਕਰਨ ਵਾਸਤੇ, ਉਹਦੇ ਗਲ ਦੇ ਵਿੱਚ ਚਾਈਨਾ ਡੋਰ ਪੈਂਦੀ ਆ ਤੇ ਮਿੰਟਾਂ ਦੇ ਵਿੱਚ ਖਤਮ ਹੋ ਜਾਂਦੀ, ਮਿੰਟਾਂ 'ਚ। ਇਹ ਕਿਹਨੇ ਰੋਕਣਾ ਇਹਨੂੰ? ਕੱਲ੍ਹ ਜਿਹੜਾ ਇੱਕ ਸਰਪੰਚ ਦਾ ਮੁੰਡਾ 15 ਸਾਲ ਦਾ ਜਿਹੜਾ ਕੱਲਾ ਕੱਲਾ ਮੁੰਡਾ ਜਿਹੜਾ ਸੀ ਉਹ ਮਰ ਗਿਆ। ਕਿਹਨੇ ਰੋਕਣਾ ਇਸ ਚੀਜ਼ ਨੂੰ? ਸਰਕਾਰਾਂ ਨੇ ਰੋਕਣਾ। ਅੱਜ ਫਿਰ ਮੁੱਖ ਮੰਤਰੀ ਸਾਹਿਬ ਨੇ ਇੰਨੀ ਗੱਲ ਕਹੀ ਵੀ ਜੇ ਇਹ ਨਹੀਂ ਹਟਦੇ ਫਿਰ ਸਾਨੂੰ ਕਾਨੂੰਨ ਬਣਾ ਕੇ ਸਖਤੀ ਕਰਨੀ ਪਊਗੀ ਤੇ ਫਿਰ ਪਰਚੇ ਕਰਾਂਗੇ, ਤੇ ਅਸੀਂ ਆਪਣੇ ਤੇ ਪਰਚੇ ਕਰਨਾ ਨਹੀਂ ਚਾਹੁੰਦੇ। ਅਸੀਂ ਇਹਨਾਂ ਨੂੰ ਉੱਦਾਂ ਕਹਿੰਦੇ ਬੰਦੇ ਦੇ ਪੁੱਤਾਂ ਵਾਲੇ ਕੰਮ ਕਰੋ, ਲੇਕਿਨ ਏਦਾਂ ਗੱਲ ਨਹੀਂ ਬਣਨੀ।
ਨਸ਼ਿਆਂ ਨਾਲ ਵੀ ਲੋਕ ਮਰ ਰਹੇ ਨੇ, ਚਾਈਨਾ ਡੋਰ ਨਾਲ ਵੀ ਮਰ ਰਹੇ ਨੇ, ਗੈਂਗਸਟਰ ਨਾਲ ਵੀ ਮਰ ਰਹੇ ਨੇ। ਤਿੰਨ ਚੀਜ਼ਾਂ ਇਸ ਵੇਲੇ ਸਾਡੇ ਪੰਜਾਬ 'ਚ ਬੜੀਆਂ ਪ੍ਰਭਾਵਸ਼ਾਲੀ ਨੇ, ਲੇਕਿਨ ਸਰਕਾਰ ਉਹਨਾਂ ਚੋਂ ਕਿਸੇ ਨੂੰ ਵੀ ਰੋਕਣ ਲਈ ਸਮਰੱਥਾ ਨਹੀਂ ਰੱਖਦੀ। ਤੇ ਸਰਕਾਰ ਨੂੰ ਚਾਹੀਦਾ ਵੀ ਜੇ ਵਾਕਈ ਸਰਕਾਰ ਕੁਝ ਕਰਨਾ ਚਾਹੁੰਦੀ ਆ ਤੇ ਦ੍ਰਿੜਤਾ ਵਿਖਾਵੇ, ਦ੍ਰਿੜਤਾ ਨਾਲ ਇੱਥੇ ਕੰਮ ਕਰੇ ਤੇ ਭਾਵੇਂ ਕੋਈ ਰਿਜ਼ਲਟ ਆ ਜਾਣ, ਨਹੀਂ ਤੇ ਕਿਸੇ ਪ੍ਰਕਾਰ ਦਾ ਉਸਾਰੂ ਤੇ ਸਾਰੂ ਰਿਜ਼ਲਟ ਨਹੀਂ ਆਏਗਾ।